ਪਿਛਲੇ ਸਾਲ ਸਤੰਬਰ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਲਸਣ ਦੇ ਰੇਟਾਂ ਨੇ ਸਾਰੇ ਰਿਕਾਰਡ ਤੋੜਤੇ ਸੀ। ਕਈ ਮੰਡੀਆਂ ਦੇ ਵਿੱਚ ਜਿਹੜੀ ਲਸਣ ਦੀ ਕੀਮਤ ਪੈਂਤੀ ਹਜ਼ਾਰ ਰੁਪਏ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਕੁਇੰਟਲ ਤੱਕ ਹੋ ਗਈ ਸੀ। ਜਿਨ੍ਹਾਂ ਕਿਸਾਨਾਂ ਨੇ ਉਸ ਵੇਲੇ ਆਪਣੀ ਫਸਲ ਸਟੋਰ ਕਰ ਲਈ ਸੀ, ਉਹਨਾਂ ਨੂੰ ਬਹੁਤ ਵੱਡਾ ਜਿਹੜਾ ਪ੍ਰੋਫਿਟ ਹੋਇਆ, ਕਾਫੀ ਵੱਡਾ ਲਾਭ ਹੋਇਆ। ਇੱਕ ਏਕੜ ਦੇ ਵਿੱਚੋਂ ਦਸ ਬਾਰਾਂ ਲੱਖ ਰੁਪਏ ਤੱਕ ਦੀ ਬਚਤ ਕਿਸਾਨਾਂ ਨੂੰ ਜਿਹੜੀ ਉਸ ਵੇਲੇ ਹੋ ਗਈ ਸੀ। ਉਹ ਸਮਾਂ ਸੀ ਜਦੋਂ ਮਾਰਕੀਟ ਦੇ ਵਿੱਚ ਸਟਾਕ ਘੱਟ ਸੀਗਾ ਤੇ ਮੰਗ ਬਹੁਤ ਜ਼ਿਆਦਾ ਸੀ। ਪਰ ਹੁਣ ਜੇ ਆਪਾਂ ਗੱਲ ਕਰੀਏ, ਹੁਣ ਹਾਲਾਤ ਬਿਲਕੁਲ ਉਲਟ ਨੇ, ਕਿਉਂਕਿ ਜਿਵੇਂ ਹੀ ਕਿਸਾਨਾਂ ਨੇ ਉਹ ਉੱਚੇ ਰੇਟ ਜਿਹੜੇ ਪਿਛਲੇ ਸਾਲ ਦੇਖੇ, ਅਕਤੂਬਰ ਨਵੰਬਰ ਮਹੀਨੇ ਦੇ ਵਿੱਚ ਚੌਵੀ ਦੀ ਆਪਾਂ ਗੱਲ ਕਰਦੇ ਹਾਂ, ਤਾਂ ਲਸਣ ਦੀ ਬਿਜਾਈ ਉਸੇ ਵੇਲੇ ਬਹੁਤ ਵੱਡੇ ਪੱਧਰ ਤੇ ਕਰਤੀ ਸੀਗੀ। ਕਈ ਕਿਸਾਨਾਂ ਨੇ ਤੀਹ ਚਾਲੀ ਪਰਸੈਂਟ ਤੱਕ ਰਕਬੇ ਦੇ ਵਿੱਚ ਵਾਧਾ ਕਰਤਾ। ਫਿਰ ਕੀ ਹੋਇਆ? ਨਤੀਜਾ ਇਹ ਨਿਕਲਿਆ ਵੀ ਜਦੋਂ ਨਵੀਂ ਫਸਲ ਮਾਰਚ ਅਪ੍ਰੈਲ ਦੇ ਵਿੱਚ ਦੋ ਹਜ਼ਾਰ ਪੱਚੀ ਦੀ ਆਪਾਂ ਗੱਲ ਕਰਦੇ ਹਾਂ ਮੰਡੀਆਂ ਦੇ ਵਿੱਚ ਆਈ, ਤਾਂ ਰੇਟਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਕਮੀ ਆ ਗਈ, ਕਿਉਂਕਿ ਸਪਲਾਈ ਮੰਗ ਦੇ ਨਾਲੋਂ ਕਾਫੀ ਜ਼ਿਆਦਾ ਵੱਧ ਹੋ ਗਈ। ਲਸਣ ਦੇ ਭਾਅ ਜਿਹੜੇ ਉਸ ਵੇਲੇ ਕਾਫੀ ਹੇਠਾਂ ਆ ਗਏ ਤੇ ਸੱਤ ਹਜ਼ਾਰ ਰੁਪਏ ਤੋਂ ਲੈ ਕੇ ਅੱਠ ਹਜ਼ਾਰ ਰੁਪਏ ਕੁਇੰਟਲ ਤੱਕ ਜਿਹੜੇ ਲਸਣ ਦੇ ਰੇਟ ਪਿਛਲੇ ਸਾਲ ਜਦੋਂ ਫਿਰ ਉਦੋਂ ਰਹਿ ਗਏ। ਆਪਾਂ ਮਾਰਚ ਅਪ੍ਰੈਲ ਦੀ ਗੱਲ ਕਰਦੇ ਹਾਂ, ਹੁਣ ਇਸ ਵੇਲੇ ਅਕਤੂਬਰ ਮਹੀਨਾ ਚੱਲਦਾ। ਅਕਤੂਬਰ ਮਹੀਨੇ ਦੇ ਵਿੱਚ ਹੁਣ ਵੀ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤਾਂ ਸੱਤ ਹਜ਼ਾਰ ਰੁਪਏ ਤੋਂ ਲੈ ਕੇ ਤੇਰਾਂ ਹਜ਼ਾਰ ਰੁਪਏ ਦੇ ਲਗਭਗ ਕੁਆਲਿਟੀ ਦੇ ਹਿਸਾਬ ਦੇ ਨਾਲ ਮਾਰਕੀਟ ਦੇ ਵਿੱਚ ਰੇਟ ਜਿਹੜੇ ਹੁਣ ਚੱਲਦੇ ਨੇ। ਸੱਤਰ ਰੁਪਏ ਕਿਲੋ, ਸੌ ਰੁਪਏ ਕਿਲੋ, ਡੇਢ ਸੌ ਰੁਪਏ ਕਿਲੋ ਤੱਕ ਜੇ ਆਪਾਂ ਕਿਲੋਆਂ ਦੀ ਹਿਸਾਬ ਕਰਦੇ ਹਾਂ ਤਾਂ ਇਸ ਹਿਸਾਬ ਦੇ ਨਾਲ ਮਾਰਕੀਟ ਦੇ ਵਿੱਚ ਕੁਆਲਿਟੀ ਦੇ ਹਿਸਾਬ ਦੇ ਨਾਲ ਥੋੜ੍ਹਾ ਬਾਹਲਾ ਉੱਪਰ ਥੱਲੇ ਰੇਟ ਹੋ ਸਕਦੇ ਨੇ, ਉਹ ਚੱਲਦੇ ਨੇ। ਪਰ ਜੇ ਔਸਤ ਰੇਟ ਦੀ ਗੱਲ ਕਰਦੇ ਹਾਂ ਆਪਾਂ ਤਾਂ ਸੱਤ ਹਜ਼ਾਰ ਰੁਪਏ ਤੋਂ ਲੈ ਕੇ ਅੱਠ ਹਜ਼ਾਰ ਰੁਪਏ ਕੁਇੰਟਲ ਦੇ ਲਗਭਗ ਰੇਟ ਇਸ ਵੇਲੇ ਚੱਲਦੇ ਨੇ। ਹੁਣ ਸਵਾਲ ਇਹ ਆ ਵੀ ਕੀ ਜਿਹੜੇ ਲਸਣ ਦੇ ਰੇਟ ਨੇ ਪਿਛਲੇ ਸਾਲ ਵਰਗੇ ਹੀ ਹੋ ਜਾਣਗੇ? ਪੈਂਤੀ ਚਾਲੀ ਹਜ਼ਾਰ ਰੁਪਏ ਕੁਇੰਟਲ ਵਾਲੇ ਰੇਟ ਆਪਾਂ ਨੂੰ ਮਿਲ ਸਕਦੇ ਨੇ, ਦੁਬਾਰਾ ਤੋਂ ਆ ਸਕਦੇ ਨੇ? ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਸੀਂ ਵੇਖ ਰਹੇ ਹੋ YouTube channel junction ਖੇਤੀਬਾੜੀ। ਜੋ ਕੋਈ ਕਿਸਾਨ ਵੀਰ ਚੈਨਲ ਦੇ ਉੱਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਜਿਹੜਾ ਬੈਲ ਵਾਲਾ ਆਈਕਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਕੋਈ ਵੀ ਜੋ ਵੀਡੀਓ ਆ ਉਹਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਿਹੜੀ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਤੱਕ ਪਹੁੰਚਦੀ ਰਹੇ। ਕਿਸਾਨ ਭਰਾਵੋ, ਇਸ ਵੇਲੇ ਇਹੋ ਜਿਹਾ ਕੋਈ ਸੰਕੇਤ ਨਹੀਂ ਦਿਖ ਰਿਹਾ ਵੀ ਜਿਹੜੇ ਰੇਟ ਆਪਾਂ ਨੂੰ ਪੈਂਤੀ ਚਾਲੀ ਹਜ਼ਾਰ ਰੁਪਏ ਕੁਇੰਟਲ ਤੱਕ ਦੇ ਦਿਖ ਜਾਣ, ਕਿਉਂਕਿ ਜੋ ਪਿਛਲੇ ਸਾਲ ਰੇਟ ਸੀਗੇ ਉਸ ਤਰ੍ਹਾਂ ਦਾ ਕੋਈ ਆਪਾਂ ਨੂੰ ਇਸ ਵੇਲੇ ਹੁਣ ਲੱਗਦਾ ਨਹੀਂ ਹੈਗਾ, ਕੋਈ ਉਮੀਦ ਨਹੀਂ। ਕਿਉਂ? ਇਹਦੇ ਪਿੱਛੇ ਇੱਕ ਕਾਰਨ ਹੈ, ਕਿਉਂਕਿ ਅਮਰੀਕਾ ਦੇ ਵਿੱਚ ਜਦੋਂ ਨਵੀਂ ਸਰਕਾਰ ਬਣੀ ਹੈ, ਟਰੰਪ ਸਰਕਾਰ ਉੱਥੇ ਆਈ ਹੈ, ਉਹਨਾਂ ਨੇ ਆਉਣ ਤੋਂ ਬਾਅਦ ਨਾ ਆਪਣੀਆਂ ਜਿਹੜੀਆਂ ਖੇਤੀ ਨਾਲ ਸੰਬੰਧਿਤ ਨੀਤੀਆਂ ਦੇ ਵਿੱਚ ਬਹੁਤ ਵੱਡਾ ਜਿਹੜਾ ਬਦਲਾਅ ਕੀਤਾ। ਜੋ ਬਾਹਰੋਂ ਉਹ ਕੋਈ ਇੰਪੋਰਟ ਚੀਜ਼ਾਂ ਕਰਦੇ ਨੇ, ਉਹਦੇ ਵਿੱਚ ਉਹਨਾਂ ਨੇ ਟੈਕਸ ਕਾਫੀ ਵਧਾਤੇ ਅਤੇ ਇੰਡੀਆ ਦੇ ਵਿੱਚੋਂ ਕਾਫੀ ਸਾਰਾ ਲਸਣ ਜਿਹੜਾ ਅਮਰੀਕਾ ਦੇ ਵਿੱਚ ਭੇਜਿਆ ਜਾਂਦਾ ਸੀ, ਅਤੇ ਉਹਦੀ ਵਜ੍ਹਾ ਦੇ ਕਰਕੇ ਜਿਹੜਾ ਲਸਣ ਦੇ ਵਿੱਚ ਹੁਣ ਰੇਟਾਂ ਦੇ ਉੱਤੇ ਪ੍ਰੈਸ਼ਰ ਰਹਿ ਸਕਦਾ। ਤੋ ਜਿਹੜੇ ਕਿਸਾਨ ਹੁਣ ਨਵਾਂ ਲਸਣ ਦੀ ਫਸਲ ਲਗਾ ਰਹੇ ਨੇ, ਉਹਨਾਂ ਨੂੰ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ। ਉਹ ਉਸ ਤਰੀਕੇ ਦੇ ਨਾਲ ਸੋਚ ਨਾ ਸੋਚਣ ਵੀ ਆਪਣਾ ਜਿਹੜਾ ਲਸਣ ਦਾ ਰੇਟ ਪੈਂਤੀ ਹਜ਼ਾਰ ਰੁਪਏ ਜਾਂ ਚਾਲੀ ਹਜ਼ਾਰ ਰੁਪਏ ਕੁਇੰਟਲ ਤੱਕ ਵਿਕ ਜੂ, ਕਿਉਂਕਿ ਜਿਹੜੀ ਡਿਮਾਂਡ ਹੈ ਉਹ ਉਸ ਹਿਸਾਬ ਨਾਲ ਨਹੀਂ ਰਹਿਣੀ ਜਿਹੜੇ, ਕਿਉਂਕਿ ਜਦੋਂ ਅਮਰੀਕਾ ਦੇ ਵਿੱਚ ਕਾਫੀ ਸਾਰੀ ਮੰਗ ਸੀਗੀ, ਹੁਣ ਉੱਧਰ ਰੇਟ ਉੱਪਰ ਚਲੇ ਜਾਣੇ ਨੇ ਅਤੇ ਮੰਗ ਘਟਣੀ ਆ। ਜੇ ਹੋਰ ਦੂਸਰਿਆਂ ਦੇਸ਼ਾਂ ਦੇ ਵਿੱਚੋਂ ਕੋਈ ਮੰਗ ਆਉਂਦੀ ਹੈ ਤਾਂ ਉਹਦੇ ਨਾਲ ਥੋੜ੍ਹਾ ਬਾਹਲਾ ਰੇਟਾਂ ਦੇ ਵਿੱਚ ਵਾਧਾ ਦੇਖਣ ਨੂੰ ਆਪਾਂ ਨੂੰ ਮਿਲ ਸਕਦਾ, ਪਰ ਫਿਰ ਫਿਲਹਾਲ ਕਿਉਂਕਿ ਅਮਰੀਕਾ ਬਹੁਤ ਵੱਡਾ ਆਪਣਾ ਜਿਹੜਾ ਇੱਕ ਖਪਤਕਾਰ ਦੇਸ਼ ਸੀਗਾ ਲਸਣ ਦਾ, ਜਿੱਥੋਂ ਆਪਣੇ ਕੋਲੋਂ ਲਸਣ ਕਾਫੀ ਜ਼ਿਆਦਾ ਭੇਜਿਆ ਜਾਂਦਾ ਸੀ, ਤਾਂ ਉਹਦੀ ਵਜ੍ਹਾ ਨਾਲ ਹੁਣ ਜਿਹੜਾ ਆਉਣ ਵਾਲਾ ਸਮਾਂ ਇਹ ਨਹੀਂ ਲੱਗ ਰਿਹਾ ਵੀ ਪੈਂਤੀ ਚਾਲੀ ਹਜ਼ਾਰ ਰੁਪਏ ਤੱਕ ਦੇ ਰੇਟ ਜਿਹੜੇ ਆਪਾਂ ਨੂੰ ਵੇਖਣ ਨੂੰ ਮਿਲ ਸਕਦੇ ਨੇ। ਕਿਸੇ ਹੋਰ ਦੇਸ਼ ਤੋਂ ਕੋਈ ਡਿਮਾਂਡ ਆਉਂਦੀ ਹੈ, ਉਹਦੇ ਨਾਲ ਕੁਝ ਫਰਕ ਹੋ ਜਾਵੇ ਤਾਂ ਹੋ ਸਕਦਾ, ਜਾਂ ਕੋਈ ਪ੍ਰੋਡਕਸ਼ਨ ਦੇ ਵਿੱਚ ਘਾਟ ਆ ਜਾਵੇ ਪ੍ਰੋਡਕਸ਼ਨ, ਕਿਉਂਕਿ ਨਵੀਂ ਫਸਲ ਹੋਣ ਲੱਗਣੀ ਹੈ, ਜੇ ਰਕਬਾ ਹੀ ਬਹੁਤ ਜ਼ਿਆਦਾ ਹੋ ਜਾਂਦਾ ਤਦ ਜਿਹੜੀ ਪ੍ਰੋਬਲਮ ਆ ਸਕਦੀ ਹੈ। ਸੋ ਜਦੋਂ ਜਿਹੜੇ ਕਿਸਾਨ ਵੀਰ ਹੁਣ ਲਸਣ ਦੀ ਖੇਤੀ ਕਰ ਰਹੇ ਨੇ, ਉਹ ਆਪਣੇ ਹਿਸਾਬ ਦੇ ਨਾਲ ਹੀ ਲਸਣ ਦੀ ਜਿਹੜੀ ਕਾਸ਼ਤ ਕਰਨ, ਰਕਬੇ ਨੂੰ ਦੇਖ ਕੇ ਕਿੰਨਾ ਰਕਬਾ ਤੁਸੀਂ ਅਫੋਰਡ ਕਰ ਸਕਦੇ ਹੋ ਉਸੇ ਹਿਸਾਬ ਦੇ ਨਾਲ ਹੀ ਖੇਤੀ ਕੀਤੀ ਜਾਵੇ। ਪੈਂਤੀ ਚਾਲੀ ਹਜ਼ਾਰ ਰੁਪਏ ਦਾ ਜਿਹੜਾ ਰੇਟ ਉਹ ਦੇਖ ਕੇ ਨਾ ਜਿਹੜੇ ਆਪਾਂ ਲਸਣ ਦੀ ਜਿਹੜੀ ਰਕਬਾ ਵਧਾਈਏ, ਕਿਉਂਕਿ ਜੇ ਰਕਬਾ ਬਹੁਤਾ ਜ਼ਿਆਦਾ ਵੱਧਦਾ, ਕਿਉਂਕਿ ਇੰਡੀਆ ਦੀ ਜਿਹੜੀ ਡਿਮਾਂਡ ਆ ਉਹ ਇੱਕ ਸੀਮਿਤ ਦਾਇਰੇ ਦੇ ਵਿੱਚ ਆ, ਉਹਦੀ ਡਿਮਾਂਡ ਬੜੇ ਆਰਾਮ ਦੇ ਨਾਲ ਇੱਥੋਂ ਪੂਰੀ ਹੋ ਜਾਂਦੀ ਆ। ਜਿਹੜੇ ਆਪਣੇ ਲਸਣ ਦੇ ਰੇਟ ਜ਼ਿਆਦਾ ਜਦੋਂ ਆਪਾਂ ਨੂੰ ਰੇਟ ਮਿਲਦਾ, ਜਦੋਂ ਰੇਟ ਅਪ ਹੁੰਦੇ ਨੇ, ਤਾਂ ਉਹ ਐਕਸਪੋਰਟ ਦੀ ਵਜ੍ਹਾ ਕਰਕੇ ਹੀ ਹੁੰਦੇ ਨੇ। ਸੋ ਅਮਰੀਕਾ ਐਕਸਪੋਰਟਰ, ਅਮਰੀਕਾ ਆਪਣਾ ਇੱਕ ਵੱਡਾ ਖਪਤਕਾਰ ਦੇਸ਼ ਸੀਗਾ, ਉਹਦੀ ਵਜ੍ਹਾ ਦੇ ਕਰਕੇ ਕਿਉਂਕਿ ਹੁਣ ਉੱਥੇ ਉਮੀਦ ਆ ਵੀ ਉਸ ਤਰੀਕੇ ਦੇ ਨਾਲ ਐਕਸਪੋਰਟ ਜਿਹੜੀ ਆਪਣੇ ਵੱਲੋਂ ਨਹੀਂ ਕੀਤੀ ਜਾ ਸਕਣੀ, ਉਹਦੇ ਨਾਲ ਰੇਟਾਂ 'ਚ ਪ੍ਰੈਸ਼ਰ ਰਹਿ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੁਸੀਂ ਜਦੋਂ ਫਸਲ ਲਸਣ ਦੀ ਕਰਨੀ ਆ, ਉਹ ਆਪਣੇ ਹਿਸਾਬ ਨਾਲ ਸੋਚ ਕੇ ਹੀ ਜਿਹੜਾ ਫੈਸਲਾ ਲੈਣਾ ਵੀ ਜਿਹੜੇ ਰੇਟਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਕਿਉਂਕਿ ਬਹੁਤ ਉੱਚੇ ਰੇਟ ਮਿਲਣ ਦੀ ਜਿਹੜੀ ਵੱਡੀ ਉਮੀਦ ਨਹੀਂ। ਇਹਦੇ ਬਦਲ ਦੇ ਵਿੱਚ ਤੁਹਾਡੇ ਕੋਲੇ ਪਿਆਜ਼ ਦੀ ਫਸਲ ਹੈਗੀ ਆ, ਉਹ ਵੀ ਆਪਾਂ ਲਾ ਸਕਦੇ ਹਾਂ। ਦੋ ਡੇਢ ਮਹੀਨੇ ਬਾਅਦ ਉਸ ਤੋਂ ਬਾਅਦ ਲਾਉਣੀ ਹੁੰਦੀ ਆ, ਕੁਝ ਸਮਾਂ ਵੀ ਆਪਾਂ ਨੂੰ ਮਿਲ ਜਾਂਦਾ, ਉਹਦੇ ਚੋਂ ਵੀ ਚੰਗੀ ਬਚਤ ਹੋ ਜਾਂਦੀ ਆ। ਬਾਕੀ ਜਿਹੜਾ ਰਕਬਾ ਤੁਸੀਂ ਲਾ ਰਹੇ ਹੋ ਉਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਅਤੇ ਤਾਂ ਕਿ ਆਉਣ ਵਾਲੇ ਜਿਹੜੇ ਰੇਟ ਨੇ ਉਹ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਰੇਟ ਮਿਲਦੇ ਰਹਿਣ ਤੇ ਜੇਕਰ ਰੇਟ ਘਟਦੇ ਨੇ ਤਾਂ ਵੱਡਾ ਨੁਕਸਾਨ ਹੋਣ ਦਾ ਜਿਹੜਾ ਖਤਰਾ ਆਪਾਂ ਨੂੰ ਨਾ ਹੋਵੇ, ਕਿਉਂਕਿ ਹੋਰ ਫਸਲਾਂ ਆਪਣੇ ਕੋਲੇ ਫਿਲਹਾਲ ਮੌਕਾ ਹੁੰਦਾ ਸੋਚਣ ਦਾ, ਤੇ ਇਹ ਉਹਨਾਂ ਰੇਟਾਂ ਨੂੰ ਦੇਖ ਕੇ ਆਪਾਂ ਰਕਬੇ ਦੇ ਵੱਲ ਨਾ ਜਾਈਏ। ਬਹੁਤਾ ਰਕਬਾ ਵਧੂਗਾ, ਪ੍ਰੋਡਕਸ਼ਨ ਬਹੁਤੀ ਜ਼ਿਆਦਾ ਹੋਊਗੀ, ਤਾਂ ਜਿਹੜੀ ਇੱਥੇ ਪ੍ਰੋਬਲਮ ਰੇਟਾਂ ਦੇ ਵਿੱਚ ਆ ਸਕਦੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।